ਜੱਟ ਦੀ ਜ਼ਮੀਨ ਮਾਂ ਹੁੰਦੀ ਹੈ ਜ਼ਮੀਨ ਜੱਟ ਦੀ।
ਰੁਜ਼ਗਾਰ ਹੈ।
ਤੌਰ ਵੀ ਕਹਿ, ਤੇਰੀ ਗੱਲ ਤੇ ਫੁੱਲ ਚਾੜਦਾ ਮੈਂ, ਬਾਈ ਲੈਣ ਨਾ ਲੈਣ। ਤੈਨੂੰ ਪਿੰਡ 35 ਲੱਗ ਗਿਆ ਸੀ ਤਾਂ ਲਵੇ ਨਹੀਂ ਤੇ ਆਹ ਫੜ 35 ਦੀ ਉਸ। ਖੁਸ਼ ਹੈ?
ਆ ਰੰਗ ਕਰਦੀ ਇਹਦੇ।
ਰੰਗ ਨਹੀਂ ਵੇ, ਰੰਗ ਰੰਗੇ ਹੁੰਦੇ ਨੇ।
ਬਾਈ ਗਰਾਊਂਡ ਆ ਬੱਲੇ ਲੈ ਲੂ ਲਈ ਲਾ ਲੂ।
ਓ ਬਾਈ ਖੁੱਲੇ ਤਾਂ ਹੋ ਜਾਓ। ਅਸਲ ਸਾਡੀ ਮਾਂ ਬੱਕਰੀ ਬੋਕ, ਸਾਡਾ ਬਾਪ ਬੱਕਰੀ ਸਾਡੀ ਮਾਂ ਹੈ, ਜਿਨ੍ਹਾਂ ਨੇ ਅਸੀਂ ਰਿਜ਼ਕ ਰੋਟੀ ਖਾਂਦੇ ਆ, ਜਿਹਦਾ ਦੁੱਧ ਪੀਂਦੇ ਆ। ਜੱਟ ਦੀ ਜ਼ਮੀਨ ਮਾਂ ਹੁੰਦੀ ਹੈ ਜ਼ਮੀਨ ਜੱਟ ਦੀ, ਤੌਰ ਵੀ ਜੱਟ ਦੀ ਜ਼ਮੀਨ ਹੀ ਹੁੰਦੀ ਹੈ ਜਿਹਦੇ ਲਈ ਹੈਗੀ।
ਰੁਜ਼ਗਾਰ ਹੈ। ਹਾਂ ਹਾਂ ਹਾਂ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ, ਪਾਲੀ ਦੀ ਬੱਕਰੀ ਧਨ ਭੇਡ ਬੱਕਰੀ ਮਾਂ ਹੈ, ਅਸੀਂ ਇਹਨਾਂ ਦੀ ਰੋਜੀ ਰੋਜ਼ਗਾਰ ਖਾਂਦੇ ਆ ਭਾਈ, ਠੀਕ ਹੈ।
ਜਿਹੋ ਜਿਹਾ ਕਿੱਤਾ।
ਤੈਨੂੰ ਠੀਕ ਹੈ, ਤੇਰੀ ਗੱਲ ਤੇ ਫੁੱਲ ਚਾੜਦਾ ਮੈਂ, ਬਾਈ ਲੈਣ ਨਾ ਲੈਣ। ਤੈਨੂੰ ਪਿੰਡ 35 ਲੱਗ ਗਿਆ ਸੀ ਤਾਂ ਲਵੇ ਨਹੀਂ ਤੇ ਆਹ ਫੜ 35 ਦੀ ਉਸ। ਖੁਸ਼ ਹੈ? ਅੱਜ ਬੱਕਰਾ ਤੇਰਾ ਪੂਰੇ ਮੁੱਲ 'ਚ ਵਿਕਦਾ ਹੈ।
ਤੁਸੀਂ ਦੇਖ ਲਓ ਜੀ, ਤੁਸੀਂ ਤਾਂ ਆਪੇ ਸਿਆਣੇ ਹੋ।
ਜੇ ਰੰਗ ਹੁੰਦਾ ਕਾਲਾ, ਫਿਰ ਮੈਂ ਕਦੇ ਵੀ ਨਹੀਂ ਕਰਦਾ ਦੀ ਲੈਣ ਤੋਂ ਬਿਨਾਂ ਟਾਲਾ, ਉਹਦੀ ਲੈ ਲੈਂਦਾ ਪੱਕਾ ਭਰਦਾ ਦਾ ਹਾਲਾ। ਹੁਣ ਮੈਨੂੰ ਚੜਿਆ ਪਿਆ ਪਾਲਾ।
ਹੁਣ ਐ ਕੀ ਰੰਗ ਕਰਦੀ ਇਹਦੇ?
ਰੰਗ ਨਹੀਂ ਵੇ, ਰੰਗ ਰੰਗੇ ਹੁੰਦੇ ਨੇ।
ਹਾਂ,
ਤਾਂ ਜਿਹੋ ਜਿਹਾ ਪਰਮਾਤਮਾ ਨੇ ਬਖਸ਼ਤਾ, ਠੀਕ ਹੈ।
ਕਿਉਂ ਵੀ ਰੰਗ ਤਾਂ ਰੰਗੇ, ਪੱਕਾ ਗੋਰਾ ਕਾਲਾ ਕਿਵੇਂ, ਚੋਕਲੇਟੀ ਲਾਲ ਲੋਹਾ ਕਲਰ ਜੇ ਪੱਕਾ ਕਾਲਾ, ਰੰਗ ਦੋਏ ਵਿਕਦੇ ਨੇ।
ਬੱਕਰਾ ਵਧੀਆ ਬਾਈ ਦਾ, ਬੱਕਰਾ ਨਹੀਂ ਮਾੜਾ ਹੈਗਾ,
ਠੀਕ ਹੈ, ਚੱਲ ਇਹਨਾਂ ਦਾ ਮਤਲਬ ਹੱਲ ਕਰੀ ਜਾਓ।
ਬੱਕਰਾ ਪੂਰਾ ਸਿਰੇ ਦਾ।
ਸੁਨੱਖਾ ਹੈ ਜਾਨ ਦਾ ਡੰਗਰ ਨਹੀਂ ਤੇਰਾ ਮਾੜਾ,
ਬੱਚੇ ਦੇਖੀ।
ਬਰੀਡਰ ਹੈ ਵਧੀਆ।
ਜਾਨ ਹੈ, ਸੇਵਾ ਕਰੀ ਵੀ ਹੈ ਤੇਰੀ, ਮੈਂ ਤੈਨੂੰ ਮੰਨਦਾ ਇਸ ਗੱਲ ਦੀ ਵਧਾਈ ਦਿੰਦਾ। ਠੀਕ ਹੈ, ਬੱਕਰਾ ਵੇਚ ਨਾ ਵੇਚ, ਕਿਉਂ ਜੀ?
ਸਹੀ ਗੱਲ ਹੈ,
ਤੈਨੂੰ ਪੱਕਾ ਮੁੱਲ ਲਾ ਕੇ ਮੈਂ ਚੱਲਿਆ।
ਸਹੀ ਗੱਲ ਹੈ।
35 ਆ ਤੇਰੀ ਜ਼ਬਾਨ ਨਾਲ ਕਹਿੰਦੇ ਵੀ ਮੇਰੇ ਪਿੰਡ ਲੱਗੇ ਆ, ਚੱਲ ਇਹਨਾਂ ਨੂੰ ਲੋੜ ਹੈ, ਬੱਕਰਾ ਮੈਂ ਦਵਾ ਦੇਣਾ। ਉਹ ਬੋਲੇ ਨਹੀਂ ਉਹਨਾਂ ਦੇ ਬਿਨਾਂ ਪੁੱਛੇ।
ਨਾ ਤੇਰੀ ਨਾ ਮੇਰੀ, ਚੱਲ ਨਾ ਤੇਰੀ ਨਾ ਮੇਰੀ, ਰੁਪਈਆ 37,000 ਰੁਪਈਆ ਦੇ।
ਹਾਂ, 37 ਕਿੰਨਾ ਹੁੰਦਾ?
30 ਤੇ 7 2000 ਹੋਰ ਰੁਪਈਆ ਮੈਂ ਘੱਟ ਦਿੰਦਾ ਨਹੀਂ।
2000 ਹੋ ਗਿਆ।
2 ਮਿੰਟ ਮੈਨੂੰ ਦੇਵੇਂਗਾ?
ਦੋ ਦੇਵਾਂ ਪੰਜ।
ਸਿਰਫ ਆਪਣਾ ਕੈਮਰਾ ਤਾਂ ਨਹੀਂ ਚੱਲਦਾ?
ਗਰਦ ਕੱਢ ਦਿੱਤਾ 2 ਮਿੰਟਾਂ ਚ ਤਾਂ ਇੰਨੀ ਲਈ।
ਚੱਲਦਾ ਤਾਂ ਨਹੀਂ ਆਪਣੇ ਆਪ?
ਨਾ ਨਾ, ਬੰਦਾ ਕੋਈ ਨਾ ਕਰਿਆ ਕਰਿਆ ਜਾਏ।
ਬੰਦ ਕਰ ਦੋ। ਆ ਜਾ
ਬਾਈ ਸਾਈਡ ਤੇ ਹੀ ਲਾਲ ਟੋਪੀ ਵਾਲੇ, ਚਿੱਟੀ ਟੋਪੀ ਵਾਲਾ।
ਬਾਈ ਹੋਏ ਹਾਂ, ਮੈਂ ਖੜੀ ਆ ਬਸ।
ਖੜ ਜਾ ਬਾਈ, ਆ ਜਾਓ ਬਾਈ, ਆ ਜਾਓ।
ਬੇਟਾ ਇੱਧਰ ਹੋ ਬੇਟਾ।
ਖੁੱਲਾ ਕਰ, ਖੜਾ ਖੁੱਲਾ ਲੋ ਵੀਰ।
ਚੱਲ ਪਿਆ ਤਰਸੇਮ ਆਪਣਾ ਚੈਨਲ
ਮੈਂ ਕਿੱਥੇ ਤੂੰ ਦੇਖਦਾ ਕਿਵੇਂ ਬਣਦਾ ਸੌਦਾ, ਫੇਰ ਬਣਾਉਂਗਾ।
ਹੈ? ਅਰੇ ਪਿੱਛੇ ਪਿੱਛੇ ਵੀਡੀਓ ਵਾਲਾ ਲਾ ਲੇਗਾ ਉਹ ਕੈਮਰਾ, ਮੇਰੇ ਵਾਲਾ ਵੀ ਲਾ ਦਿਆ ਕਰੋ।
ਦੇਖੋ ਜੀ, ਸੌਦਾ ਦੇਖੋ ਬਾਈ। ਲਾ ਲਾ ਲਾ। ਬੱਕਰਾ ਬਹੁਤ ਟੌਪ ਕੁਆਲਿਟੀ ਦਾ ਬਾਈ।
ਬੜਾ ਬੜਾ ਕਿੱਥੇ ਹੈ?
ਲਓ ਵੀ, ਸੌਦਾ ਹੁਣ ਹੋ ਜਾਊਗਾ ਬਾਈ ਜੀ।
ਛੋਟੇ ਭਾਈ, ਮੇਰੀ ਦਲਾਲੀ ਦਾ ਹੀ ਪਤਾ ਹੈ, ਪਿੱਛੋਂ ਵਾਲਾ ਮੈਨੂੰ ਗਰੀਬ ਨੂੰ ਝੁੱਗਾ ਚੱਕ ਜਾਂਦਾ ਹੈ, ਜਿਹੜਾ ਕਦੇ ਮੰਡੀ 'ਚ ਨਹੀਂ ਆਇਆ।
ਗੱਲ ਸਹੀ ਆ, ਪਹਿਲਾਂ ਗੱਲ ਖੋਲੀ ਚੰਗੀ ਆ।
ਨਹੀਂ, ਗੱਲ ਸਿਆਣੀ ਆ।
ਮੇਮਨੇ ਚੋਂ ਮੈਂ 200 ਲੈਣਾ ਸਭ ਨੂੰ ਦਵਾਉਣਾ, ਬੱਕਰੀ ਬੋਕ ਚੋਂ 500 ਸਭ ਤੋਂ ਲੈਣਾ, ਮੈਂ ਆਪਦੇ ਲਊਂਗਾ।
ਇਹ ਮੇਰੀ ਰੋਟੀ ਹੈ, ਸੌਦਾ ਕਰਾ ਨਾ ਤੇ ਸਿੱਧਾ ਕਰ ਲੈ, ਮੈਂ ਪਰਾਂ ਜਾਣਾ।
ਨਾ ਨਾ ਨਾ
ਇਹਨੂੰ ਕਿਤੇ ਲਾਈਵ ਨਾ
ਹੁਣ ਕਰੀਏ, ਉਹ ਤਾਂ ਮੰਨਿਆ ਨਹੀਂ 35 ਤੋਂ 1 ਰੁਪਿਆ ਵੀ ਉੱਪਰ।
ਚਾਚਾ ਲੈ ਬੰਦ ਕਰ ਦੇ।
ਕਿੱਥੇ ਮੁੰਡਾ ਆ ਲਾਲਟੂ ਜਾ ਕਿਉਂਕਿ ਆਪਾਂ ਜ਼ੋਰ ਲਾਇਆ ਨਾ ਹੁਣ। ਉਹ ਨਹੀਂ ਮੰਨਿਆ, ਪਰ ਦੇਖੀ ਜਾਊ। ਸਾਨੂੰ ਕਹਿੰਦਾ ਹਰਜਾਨਾ ਪਵੇ ਨਾ ਪਵੇ, ਕੌਣ ਭਰੇ ਹਰਜਾਨਾ ਕੱਚੀਆਂ ਕੈਲਾਂ ਦਾ, ਉਹ ਅਸੀਂ ਭਰਾਂਗੇ। ਪਹਿਲਾਂ ਮੁੰਡੇ ਗਿੱਧਾ ਹੀ ਪਾਇਆ ਕਰਦੇ ਸੀ, ਜ਼ਿਆਦਾ ਬੋਲੀਆਂ ਪਾਇਆ ਕਰਦੇ। ਲੈ ਹੁਣ ਮੈਂ ਨਿਬੇੜਾਂ ਕੋਈ ਗੱਲ ਤੇ ਜੇ ਨਿਬੜੇਗਾ। 35,500 ਦਾ ਬੱਕਰਾ ਵਿਕਦਾ ਹੈ।
ਨਾ ਨਾ ਨਾ
ਹੈਂ, ਵਿਕਦਾ ਨਹੀਂ, ਵਿਕਦਾ ਨਹੀਂ, ਹੱਥ ਕਰਨਾ ਇੱਕ ਜਣਾ ਹੋਰ ਉਹਨਾਂ ਦਾ ਬਸ ਸੁਣ ਲਈ, ਬਸ ਸੁਣ ਲਈ, ਪੂਰਾ
ਨਹੀਂ, ਮੇਰੀ ਗੱਲ ਸੁਣ, ਗੱਲ ਤਾਂ ਸੁਣ ਲੈ।
ਉੱਤੋਂ ਇੱਧਰ ਆ ਮਾੜਾ ਜਿਹਾ।
ਕਰੀ। ਓਏ ਖੜ ਜਾ ਯਾਰ, 36,000 ਦਾ ਦਿੱਤਾ, ਜਾ ਚੁੱਪ ਕਰ ਜਾ।
ਠੀਕ ਹੈ,
ਬਸ ਠੀਕ ਆ ਹੁਣ ਯਾਰ।
ਨਾ ਨਾ ਫਿੱਟ ਹੈ ਓਕੇ ਆ।
ਖੁਸ਼ ਹੈ?
ਖੁਸ਼ ਆ ਜਮਾ, ਖੁਸ਼ ਆ, ਸਹੀ ਹੈ।
ਲਓ ਜੀ, 37,000 ਰੁਪਏ ਦਾ ਬੱਕਰਾ ਵੇਚ ਗਿਆ ਭਰਾਵੋ।
ਨਹੀਂ ਜੇ ਖੁਸ਼ ਹੋ ਤਾਂ ਦਿਓ, ਤੇਰੇ ਮਾਂ-ਬਾਪ ਹੀ ਦੇਖਣਗੇ ਵੀਡੀਓ ਵੀ ਰਾਜੂ ਨੇ ਧੱਕਾ ਤਾਂ ਨਹੀਂ ਕਰਿਆ, ਨਾ ਮੈਂ ਧੱਕਾ ਕਰਾਂ।
ਨਾ ਨਾ ਖੁਸ਼ ਨਾ ਨਾ
ਜੇ ਤੁਹਾਨੂੰ ਮਨਜ਼ੂਰ ਹੈ, ਕਿਉਂ ਜੀ, ਤਾਂ ਦਿਓ ਵੀਰੇ।
ਨਾ ਖੁਸ਼ ਆ, ਨਾ ਖੁਸ਼ ਆ
ਪਰ ਬੱਕਰਾ ਅੱਜ ਕੋਕਾ ਪੀਸ ਹੈ।
ਬੱਕਰਾ ਦਿਖਾ ਦੀ ਬਈ ਮਾਰ ਕੇ।
ਗੱਲ ਸੁਣੋ ਜੀ, ਓ ਚੁੱਪ।
ਬਾਈ ਜੀ ਗਹਿ ਲਓ, ਕਿਹੜਾ ਗਹਿ ਲਓ।
ਬੋਲ ਬੋਲ।
ਬੱਕਰਾ ਕੋਕਾ ਪੀਸ ਹੈ, ਤਾਂ ਹੀ ਹਿਮਾਚਲ ਦੇ ਬੰਦੇ ਨੇ ਭਰੀ ਪੂਰੀ ਫੀਸ ਹੈ। ਮੁੰਡਾ ਕਿਹੜਾ ਘੱਟ ਕੋਕਾ ਵਧੀਆ ਹੈ। ਨਹੀਂ ਬਈ, ਬੱਕਰਾ ਨਹੀਂ ਮੈਨੂੰ ਆਂਦਾ।
ਇਹ ਤਾਂ ਯਾਰ ਇਹਨਾਂ ਨੂੰ ਐ ਵੀ ਕਹਿਤਾ ਵੀ ਤੁਹਾਡੇ ਫਿੱਟ ਹੋਇਆ ਫਿੱਟ ਹੋਇਆ, ਨਹੀਂ ਮੇਰਾ ਨੰਬਰ ਲੈ ਜਾ, ਨਹੀਂ ਘਰੇ ਛੱਡ ਕੇ।
ਆ ਰੋਜੂ ਦੇ ਘਰੇ ਛੱਡ, ਗੌਰੀ ਛੱਡੇ।
ਬੱਕਰਾ ਜਾਨ ਵਾਲਾ।
ਤੇਰੇ ਬੱਕਰੇ ਦੀ ਮੈਨੇ ਸਪੋਰਟ ਕਰਕੇ ਵਿਕਿਆ ਪੂਰਾ ਦਿਲ ਦੇ ਨਾਲ।
ਇਹ ਤਾਂ ਹਜੇ ਕਹਿੰਦੇ ਬੰਦੇ ਵੀ ਅਸੀਂ ਲੈਂਦੇ ਨਹੀਂ, ਮੈਂ ਜੇ ਨਾ ਤੁਹਾਡੇ ਪਸੰਦ ਹੋਇਆ ਉੱਥੇ ਛੱਡ।
ਇਹਨਾਂ ਦਾ ਦਿਲ ਟਿਕ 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 ਕਰਦਾ ਸੀ।
ਬਾ ਠੀਕ ਹੈ ਜੀ।
ਹੁਣ ਖੁਸ਼ ਹੈ ਛੋਟੇ ਭਾਈ?
ਹਾਂ ਜੀ, ਖੁਸ਼ ਨੇ, ਖੁਸ਼ ਨੇ ਜਮਾ।
ਦੋਏ ਭਾਈ ਖੁਸ਼ ਹੋ ਤਾਂ ਦਿਓ ਬੱਕਰਾ, ਨਹੀਂ ਦਿਓ ਨਾ।
ਠੀਕ ਆ ਗੱਲ ਫਿਰ, ਨਹੀਂ ਅਗਲਾ
ਨਹੀਂ, ਖੁਸ਼ ਨੇ।
ਠੀਕ ਹੈ ਜੀ।
ਨੰਬਰ।
ਬਸ ਠੀਕ ਹੈ, ਹੋ ਗਿਆ ਭਾਈ, ਸੌਦਾ ਪੱਕ ਗਿਆ।
ਲਓ ਜੀ, 37,000 ਦਾ ਸੌਦਾ ਹੋ ਗਿਆ।
ਤਰਸੇਮ ਆ ਵੀਡੀਓ ਬਣਾ ਤਰਸੇਮ
ਪੂਰੇ ਖੁਸ਼ ਨੇ। ਦਿਖਾ ਬਈ,
37,000 ਰੁਪਏ ਦਾ ਸੌਦਾ ਜੀ ਬੱਕਰੇ ਦਾ।
ਦੋਇਆਂ ਤੇ।
ਇਹ ਦੰਦ ਕਿੰਨੇ ਆ ਬਈ ਬੱਕਰਾ?
ਇਹ ਦੰਦ ਪੂਰੇ
ਲੈ ਵੀ ਪੂਰੇ 8 ਦੰਦ ਆ ਵੀ ਨਵੇਂ।
8 ਹੈ ਜੀ।
ਜਮਾ। ਲੈ ਮੈਂ ਦਿਖਾਉਣਾ ਭਾਈ, ਮੈਂ ਦਿਖਾਉਣਾ।
ਲੈ ਵੀ ਦਿਖਾ, ਦਿਖਾ ਜਾ ਬੱਕਰਾ, ਦਿਖਾ ਦੇ ਵੀ ਸਮਾਰ ਕੇ ਬੱਬੂ।
ਇਹ ਲਓ ਜੀ, ਉਰੇ ਆ ਓਏ ਹਿਮਾਚਲ ਵਾਲੇ ਭਾਂਡੇ। ਹਾਂਜੀ ਹਾਂਜੀ। ਫੇਰ ਭੰਨਾਂਗੇ ਭਾਂਡੇ। ਆਹ ਦੇਖੋ ਜੀ, ਪੂਰਾ ਪੂਰੇ 8 ਦੰਦ ਹੈ, ਕੋਈ ਕਮੀ ਨਹੀਂ।
ਹਾਂ, ਪੂਰੇ 8 ਬਸ
ਬੱਕਰਾ ਪੂਰਾ ਜਵਾਨੀ ਚ ਹੈ, ਪੂਰਾ
ਬੱਕਰਾ ਦਿਖਾਓ ਬਈ ਬੱਕਰਾ।
ਬਸ ਬਸ ਬਸ।
ਪੂਰਾ ਜਵਾਨੀ ਚ ਹੈ ਜੀ।
ਬੱਕਰਾ ਦਿਖਾਓ ਬੱਕਰਾ।
ਬਸ ਬਸ, ਠੀਕ ਹੈ ਜੀ।
ਉਰੇ ਆ ਭਾਈ, ਓਏ ਵੀਡੀਓ ਚ ਆ ਜਾਓ।
ਇਹ ਵੇਟ ਕਿੰਨਾ ਕੁ ਹੋਊ ਇਹਦੇ ਵਿੱਚ?
12 ਕਿਲੋ।
12।
80 80 ਵੀ 80 80 80 ਕਿਲੋ ਹੋਊ।
80-85 ਕਿਲੋ ਆ।
ਨਹੀਂ, 70 75 ਹੈਗਾ ਆਰਾਮ ਨਾਲ,
75,
80 80 ਲਾਇਆ ਮੈਂ ਤਾਂ 70 ਦਾ ਪਲੱਸ।
70 75 ਹੈਗਾ।
70 ਤੋਂ ਉੱਪਰ ਹੈ ਮਾੜਾ ਜਿਹਾ।
ਅੱਛਾ,
ਹਾਂ
12 ਤੀਆ 36 ਹੈ ਨਾ ਯਾਰ।
ਦਿਖਾਓ ਬੱਕਰਾ, ਖੁੱਲਾ ਕਰ ਲਾ।
ਭਾਈ, ਪਰਾਂ ਨੂੰ ਖੁੱਲਾ ਕਰ।
ਅੱਜ 13 13 ਬੋਲੀ ਜਾਂਦੀ ਹੈਗੀ।
ਦੇਖੋ ਬਈ, ਬੱਕਰੇ ਦਾ ਸੌਦਾ ਹੋ ਗਿਆ।
ਇਧਰ ਕਰੀ ਬਈ, ਲੈ ਲੈ, ਦਿਖਾ ਦੇ ਬੱਬੂ ਸਮਾਰ ਕੇ ਬੱਕਰਾ।
ਲਓ ਜੀ, ਬੱਕਰੇ ਦਾ ਸੌਦਾ ਹੋ ਗਿਆ ਬਾਈ
ਗੇੜੀ ਦਵਾ ਦੇ ਬੱਕਰਾ, ਦਿਖਾ ਦੀ, ਗੇੜਾ ਦਵਾ ਦੇ ਜਾਏ ਨਾ।
ਬਾਕੀ ਗੱਲ ਹੋਰ ਹੈ, ਅੰਗ ਪੈਰ ਬੜੇ ਮੋਟੇ ਨੇ,
30,000 ਦਾ। 37,000, 37,000।
ਹਾਂ, ਖੁੱਲੇ ਅੱਡਾਂ ਦਾ।
ਖੁੱਲੇ ਹੱਡਾਂ ਦਾ ਹੈ। ਬਾਕੀ ਰਹੀ ਬੱਕਰੇ ਦਾ ਥੱਲਾ ਥੁੱਲਾ ਸਭ ਸਹੀ ਹੈ, ਇੱਥੇ ਓਕੇ ਰਿਪੋਰਟ ਹੁੰਦੀ ਹੈ, ਦੇਖ ਲਓ।
ਹਾਂਜੀ, ਠੀਕ ਹੈ ਜੀ।
ਇਹ ਤੁਸੀਂ ਚੈੱਕ ਕਰਨਾ। ਆਹ ਦੇਖੋ ਜੀ, ਕੋਈ ਵੀ ਗਲਤ ਕਰਕੇ ਦਿਖਾਵੇ,
ਠੀਕ ਹੈ, ਜਮਾ ਸਹੀ ਹੈ ਜੀ।
ਹਾਂ,
ਕੋਈ ਫਾਲ ਹੋਵੇ ਜੋ ਤਾਂ ਵੀ।
ਟੈਸਟੀਕਲ ਦਿਖਾਓ
ਆਹ ਦੇਖੋ ਜੀ,
ਇਹ ਹਾਈਟ ਕਿੰਨੀ ਹੋਊ ਰਾਜੂ ਦੀ?
ਹੈਟ ਤਾਂ ਇਹਦੀ
41.5 ਇੰਚ ਹੈ ਜੀ। 41.5।
41.5।
41.5।
ਦਾ ਪੀਤੇ ਨਾ ਮੈਨੂੰ ਹੁਣ।
ਐ ਕਹ ਮਿਣੀ ਦੇ ਜੇ ਹੈਗਾ।
ਖੜ ਜਾ ਯਾਰ, ਮੈਂ ਛੱਕੇ ਮਟਿਆ ਦੂੰ।
ਚਾਚਾ ਪਰਲੀ ਸਾਈਡ, ਚਾਚਾ ਪਰਲੀ ਸਾਈਡ ਹੋ ਕੇ।
ਆਹ ਫੀਤਾ ਰੱਖਦਾ ਕੋਲੇ ਰਾਜੂ।
ਪਰਲੀ ਸਾਈਡ ਹੋ ਗਿਆ।
ਹੈਂ
ਤਰਸੇਮ ਜੋਦੇ ਆ,
ਨਹੀਂ, ਸਾਨੂੰ
ਰਾਜੂ ਨੇ ਕੱਢ ਲਿਆ
ਤਰਸੇਮ ਜੋਦਾ ਨਹੀਂ ਹਟਦਾ।
ਕੰਮ ਕਰਦੇ ਆ, ਹਰੇਕ ਚੀਜ਼ ਰੱਖਣੀ ਪੈਂਦੀ ਹੈ।
ਫੀਤਾ।
ਲੈ ਲੈ ਫੜ।
ਕਿੰਨੇ ਮਿਲੂਗਾ ਮਿਸਤਰੀ?
ਹੈਂ
ਨਾ ਸਾਲ ਚਾਹੀਦਾ।
ਆ ਬਈ, ਉਹ ਮੁੰਡਾ ਪੜਿਆ ਹੈ ਕੋਈ?
ਲੈ ਫੜ ਡੰਡਾ।
ਪੜੇ ਹੋਏ ਨੇ ਸਾਰੇ।
ਨਾ ਮੈਨੂੰ ਫੜਾ, ਤੂੰ ਕਰ ਆ ਜਾਣਾ।
ਬਾਬੂ ਥੱਲੇ ਤੋਂ ਲਾ ਕੇ ਤਾਹਾਂ ਨੂੰ ਕਰ ਦੇ ਕਰਾਂ ਕੰਮ।
ਬਈ ਪਰੇ ਹੋ ਛੋਟੇ ਭਾਈ, ਆ ਦਿਓ ਮੈਨੂੰ ਡੱਕਾ।
ਸਾਬ ਬਣਾਈ।
ਉਹ ਮੋਟਾ ਦੇ ਤਰਸੇ ਮੋਟਾ, ਉਹ ਲਿਆ ਮੋਟਾ।
ਲੈ ਚੱਲ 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 ਚੱਲ
ਹਾਂ ਆਈ ਰੁੱਦੂ
ਚੱਲ ਬਈ।
ਲਓ ਜੀ, ਬੱਕਰੇ ਦੀ ਮਿਹਨਤੀ ਸ਼ੁਰੂ ਆ। ਬਾਈ ਜੀ, ਪਿੱਛੇ ਬਾਈ, ਪਿੱਛੇ ਬਾਈ ਟੋਪੀ ਵਾਲਿਆ।
ਡੱਕਾ ਦਿਓ ਜੀ। ਖੜ ਜਾ ਕਰ ਵੀਰੇ, ਹਲਾਈ ਨਾ, ਇਖਸ਼ਾਰ ਰੱਖੀ। ਖੜ ਜਾਓ ਜੀ।
41.5 42
42 42 ਆ ਬਾਈ।
42 ਆ ਜੀ।
42
ਸਹੀ 42 ਆ ਨੰਬਰ ਤੇ
42 ਆ।
42।
ਬੱਕਰਾ ਥੋੜਾ ਵੀ ਲੱਤ ਟੇਢੀ।
42 ਹੈ ਜੀ।
ਚਾਚਾ ਕੱਟੇ ਸਹੀ ਅੱਧਾ ਇੰਚ।
ਨਾ ਬਾਈ ਛੱਕ ਮਟਿਆਤੀ।
42 ਅੱਧਾ ਇੰਚ ਵੱਧ ਹੀ ਹੋ ਗਿਆ।
ਹੁਣ ਬਾਈ ਹਿਮਾਚਲ ਵਾਲਿਓ ਖੜੋ, ਓ ਹਿਮਾਚਲ ਵਾਲਿਓ, ਇਹ ਤਾਂ ਪੁੱਛ ਲੈ ਸਾਰੇ ਬਿਆਨ ਹੈ।
ਉਹ ਅਸੀਂ ਪੰਜਾਬ ਦੇ ਹੀ ਹੈ, ਪੰਜਾਬ ਦੇ ਹੀ ਹੈ,
ਚੱਲ ਪੰਜਾਬ ਦੇ ਗੜ ਸੰਤ ਲਵੇ ਚੰਨੀਆਂ ਦਾ, ਚੱਲੀਆਂ ਕਿਹੜਾ ਪਿੰਡ ਆ ਉਹ?
ਅਨੰਦਪੁਰ ਸਾਹਿਬ ਕੋਲ ਦੇ ਅਸੀਂ।
ਅਨੰਦਪੁਰ ਸਾਹਿਬ। ਤੁਹਾਡੇ ਪਸੰਦ ਹੈ? ਮਹਿੰਗਾ ਤਾਂ ਨਹੀਂ ਬੱਕਰਾ? ਕਿਤੇ ਕੱਲ ਨੂੰ ਮੈਨੂੰ ਕਹਾਂ ਗਾਲਾਂ ਦਿਓ। ਪਸੰਦ ਹੈ ਲੈ ਜਾਓ, ਨਹੀਂ ਸੌਦਾ ਹੋ ਗਿਆ ਸੀ ਆਪਦੇ ਘਰੇ ਲੈ ਜਾਂਗੇ। ਮੁੰਡਿਆਂ ਦੇ ਰੁਪਈਏ ਖਰੇ ਨੇ, ਕਿਉਂ ਜੀ? ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ ਬਈ?
ਖਰਾਲਗੜ੍ਹ ਅਸੀਂ ਆਵਾਂਗੇ 30 ਨੂੰ, 30 ਨੂੰ
ਜਦ ਮਰਜੀ ਮੇਰਾ ਨੰਬਰ ਲਈ, ਤੈਨੂੰ ਅਜੂਬੇ ਦਿਖਾ ਲਾਂਗੇ। ਕੱਲ ਦੀ ਆਈ ਵੀ ਦੀ ਕਿਹੜੀ ਆਈ ਵੀ ਵਾਲੀ,
ਵੀਰੇ ਮੈਂ 500 ਪਿੱਛੇ ਮੇਰੀ ਜ਼ਬਾਨ ਵੀ ਪੂਰੀ ਕਰਦਾ, ਆਲੇ
ਕਾਮਰਾਤ ਚਾਹੀਦਾ ਆਪਾਂ ਨੂੰ
ਉਹ
ਨੂੰ ਪੂਰੇ ਕੇਸ
ਤਾਂ।
ਕਿਹੜੀ ਐਕਟਰ ਨਹੀਂ ਆਈ ਵੀ ਕੱਲ ਦੀ ਸ਼ੂਟਿੰਗ ਚੱਲਿਆ ਕਰਦੀ ਉੱਥੇ।
ਪੜਾਉਣਾ ਫੇਰ ਲੈਣਾ, ਰੋਟੀ ਨਹੀਂ ਮੈਂ ਲੈਂਦਾ ਨਹੀਂ।
ਮਿਲ ਕੇ ਜੋ ਖੁਰਾਲਗੜ੍ਹ 30 ਨੂੰ ਮਿਲੂਗਾ।
ਚੱਲ ਬਾਈ ਕਰੋ ਕੰਮ,
ਚਲੋ ਜੀ ਠੀਕ ਹੈ ਬਾਈ, ਵੀਡੀਓ ਬਣਾਤੀ,
ਠੀਕ ਹੈ ਜੀ, ਓਕੇ।
ਸੌਦਾ ਪੁੱਗੜ ਗਿਆ
ਹਾਂਜੀ,
ਇਹਨਾਂ ਦੇ ਪੈਸੇ ਦਿਓ ਜੀ ਬਾਈਆਂ ਦੇ।
ਤੇ ਵੀ ਸੌਦਾ ਹੋ ਗਿਆ
ਬਾਈ ਗੂਗਲ ਪੇ
ਲਓ ਬਾਈ, ਵੀਡੀਓ ਨੂੰ ਸ਼ੇਅਰ ਲਾਈਕ ਲਾਜ਼ਮੀ ਕਰਨਾ ਬਾਈ ਜੀ ਆਪਣੇ ਨੂੰ।
ਕਰ ਦੂਗਾ ਚੱਲਦਾ ਆ ਜਮੀ
36,000 ਰੁਪਏ ਦਾ ਹੋ ਗਿਆ,
ਚਲੋ ਨਾਲੇ ਲਿਖਾਈ ਕਰਾਵਾਂਗੇ
ਗੱਲ ਬਣ ਗਈ।
ਧੰਨਵਾਦ
ਕਰਨਾ।
ਗੂਗਲ ਪੇ ਹੋ ਜਾਊਗਾ।
ਭਰਾਵਾਂ ਦਾ ਸਾਰਿਆਂ ਦਾ ਜਿਹਨੇ ਵੀਡੀਓ ਦੇਖੀ ਆਪਣੀ।
ਛੋੜ ਜੋ ਮਰਜ਼ੀ ਕਰਨੀ ਇਹਨਾਂ ਨੂੰ, ਜੇ ਜੀ ਕਰਨੀ ਹੈ ਨਹੀਂ ਕਰਨੀ ਤੇਰੀ ਮਰਜ਼ੀ।
ਲਿਆਈ ਬੱਕਰਾ ਦਿਖਾ ਦੇ ਇੱਕ ਵਾਰ ਮਾਰ ਕੇ ਬਈ, ਤੋੜ ਕੇ ਦਿਖਾ ਬੱਕਰਾ ਮਿੱਤਰਾ।
ਚੱਲ ਦੂਰ ਜਾਣਗੇ ਵਿਚਾਰੇ, ਰੱਖਣਾ ਇਹਨਾਂ ਨੇ,
ਲਿਆ ਬੱਬੂ ਆਇਆ, ਦਿਖਾਈ
ਦੇਖੋ ਬਾਬੂ ਜੀ।
ਇਹ ਕਿਹੜਾ ਵੱਡੇ ਨੇ, ਇਹਨਾਂ ਦੇ ਰੱਖਣਗੇ।
ਬਈ। ਲੈ ਵੀ ਬੱਕਰਾ ਦਿਖਾ ਦਈਏ ਤੋੜ ਕੇ ਤੁਹਾਨੂੰ ਸਮਾਰ ਕੇ।
ਦਿਖਾ ਦੇ ਭਾਈ, ਤੋੜ ਕੇ ਦਿਖਾ ਦੇ ਮੁੰਡਾ, ਪਰੇ ਹੋ ਜਾ ਚੌੜੇ।
ਲੈ ਵੀ 36।
ਬੱਕਰਾ ਹਾਥੀ ਵਰਗੀ ਤੋਰ ਤੁਰਦਾ, ਮੂਹਰੇ ਬਣਾਈ ਤਰਸੇ ਮੂਹਰੇ ਮੂੰਹ ਦੀ ਕੰਨ ਛਡਾ ਕੇ
ਦੇਖੋ ਜੀ ਬੱਕਰਾ ਦੇਖੋ। ਲਿਆ ਮੋੜ ਲਿਆ, ਮੋੜ ਲਿਆ। ਆ ਕੰਨ ਛੱਡ ਦੇ ਕੰਨ। ਇਹ ਵੀ ਬੱਕਰਾ ਦੇਖ ਸਕਦੇ ਹੋ ਮਿੱਤਰੋ, ਇਹਦਾ ਸੌਦਾ ਹੋਇਆਗਾ 36,000 ਰੁਪਈਆਂ ਦਾ ਨਾ। ਦੇਖ ਸਕਦੇ ਹੋ ਬਈ ਬੱਕਰਾ ਸੋਹਣਾ ਮਿੱਤਰੋ, ਹੈਵੀ weight ਦੇ ਵਿੱਚ ਹੈਗਾ, ਅੱਖ ਦੰਦ
ਆ ਚੱਲੀਏ ਲੱਕੜੇ। ਓ ਭਾਈ ਮਨ ਛਲਕਦਾ 1000 ਰੁਪਏ ਵੱਧ ਨਾ ਬੱਕਰਾ ਵਿਕਦਾ ਇੱਥੇ, 1000 ਵੱਧ ਨਾ।
1000 ਰੁਪਏ ਨਫਾ।
ਤੁਸੀਂ ਮੇਰੀ ਗੱਲ ਸੁਣੋ, ਤੁਹਾਡੀ
ਉਹ ਤਾਂ ਆਇਆ ਵੀ ਤੁਹਾਡਾ ਮਨ ਨਾ ਧੜਕੇ ਵੀ ਹਾਂ ਘੱਟ ਵੱਧ ਲੱਗੇ, ਮਨ ਨਾ ਧੜਕੇ।
ਰੁਲਦੂ ਕਹਿੰਦਾ ਮਾਨਨਾ ਤੜਕੇ, ਇਹ ਮੇਰਾ ਧਰਮ ਦਾ ਭਾਈ ਬਣਾਇਆ ਹੈ।
ਠੀਕ ਆ।
ਨਹੀਂ ਮੈਂ ਵੀਡੀਓ 'ਚ ਕਹਿਣਾ
ਅੱਛਾ ਮੇਰੀ ਗੱਲ ਸੁਣ ਬਾਈ, ਇਹ 40 ਵੀ ਕਹਿੰਦਾ 40 ਨਹੀਂ ਸਹੀ, ਤੇਰੀ ਸਹੀ ਰੱਬ ਮੰਨ ਕੇ ਆਏ।
ਤੁਹਾਨੂੰ ਤਾਂ ਇਹੀ ਕਿਹਾ ਸੀ ਵੀ ਤੇਰੀ ਲੈ ਲਾ।
ਨਹੀਂ, ਮੈਂ ਤਾਂ ਰੱਬ ਵਰਗਾ ਬੰਦਾ, ਮੈਂ ਗਲਤ ਨਹੀਂ ਦੋਈ ਨਾ ਬੋਲੇ ਨਾ।
ਅਸੀਂ ਤੇਰੇ ਸੌਦੇ 'ਚ ਕੋਈ ਬੋਲੇ, ਕੋਈ ਤੈਨੂੰ ਕੁਛ ਕਿਹਾ?
ਰਾਜੂ ਫਿਰ ਆਪਾਂ ਨੇ ਕਿਹਾ ਨਹੀਂ ਇਹਨਾਂ ਨੂੰ ਵੀ ਜੇ ਤੁਹਾਨੂੰ ਵੱਧ ਲੱਗੇ ਸਾਡੇ ਕੋਲੇ ਛੱਡ ਦਿਓ।
ਪਰ ਚੋਤ ਅਸੀਂ ਅਗਲੀ ਮੰਡੀ ਵੀ ਆਉਣਾ ਜੀ ਇੱਕ ਵਾਰ ਅਗਲੀ ਵੀਰ ਵਾਲਾ।
ਗਲਤ ਕੰਮ ਇਹ ਕਰਾਉਂਦੇ ਨਹੀਂ।
ਮੈਂ ਗਲਤ ਕੰਮ ਨਹੀਂ ਕਰਦਾ,
ਦੁਕਾਨਦਾਰੀ ਹੈ, ਦੁਕਾਨਦਾਰੀਆਂ ਚੱਲਦੀਆਂ ਨਹੀਂ।
ਅਸੀਂ ਭਾਜੀ ਮੇਰੀ ਗੱਲ ਸੁਣੋ,
ਮੈਂ ਲੰਬਾ ਸਮੇਂ ਵਰਤਣਾ ਲੋਕਾਂ ਨਾਲ।
ਅਸੀਂ 150 ਬੱਕਰੀ ਦਾ ਪ੍ਰੋਜੈਕਟ
ਹੈਗਾ ਹੈਗਾ ਹੈਗਾ, ਇਹ ਤਾਂ ਮੁੰਡਿਆਂ ਨੇ ਇਹਨੂੰ ਦੱਸਿਆ ਸੀ ਮੈਂ ਭਾਈ ਦਾ ਵੀ ਮੈਂ ਕਿਹਾ ਵਿਕੂਗਾ ਖੜ ਜੋ।
ਵੀਰੇ ਮੈਂ ਲੰਬੇ ਸਮੇਂ ਲੋਕਾਂ ਨਾਲ ਵਰਤਣਾ ਹੈ। ਬੱਕਰਾ ਅੱਜ ਵੀ 40,000 ਦਾ ਹੈ, ਉਹ ਤਾਂ ਵਿਚਾਰਿਆਂ ਨੇ ਚੱਲ ਦੇਤਾ ਅਗਲਿਆਂ ਨੇ।
ਹਾਂ, ਇਹਦਾ ਵਿਚਾਰੇ ਮੈਂ ਤੈਨੂੰ ਦੱਸਿਆ ਸੀ ਪਹਿਲਾਂ, ਮੇਰੇ ਨਾਲ 2 ਘੰਟੇ ਹੋ ਗਏ।
150 ਬੱਕਰੀ ਤੇਰੇ ਕੋਲੋਂ ਲੈਣੀ।
ਲਓ ਜੀ,
ਤੋਤੇ ਵਰਗਾ ਨਕਸ਼ ਸਿੰਗੀ ਸਭ ਕੁਝ ਵਧੀਆ।
ਮੈਂ ਕਿਹਾ ਕਿਹੜਾ ਗੇੜਾ ਲੱਗਣ ਨੇ ਦਾ ਰਹਿੰਦਾ ਨਹੀਂ ਮੈਂ ਕਿਹਾ ਇਹ।
ਓਏ ਦੂਜੀ ਸਾਈਡ ਤੇ
ਹੁਣ ਮੇਰੀ ਗੱਲ ਸੁਣ, ਸਾਨੂੰ ਦੋ ਮੱਠਾਂ ਹੋਰ ਸੁਣਾ ਲੈ ਦੇ।
ਓਏ ਭੈਣ ਚ ਪਈ ਜਾਂਦਾ।
ਉਹ ਵੀ ਤੈਨੂੰ ਲੈ ਕੇ ਦੂੰ।
ਉਹ ਜਾ ਓਏ ਬੱਕਰਿਆ, ਉਹੀ ਕਰਤੀ ਨਾ ਬੱਕਰੇ ਦੀਆਂ ਗੱਲਾਂ, ਹੋਰ ਹੀ ਪੁੱਠੇ ਕੰਮ ਗੰਦੇ ਕੰਮ ਕਰੀ ਜਾਂਦਾ
ਕਹਿੰਦਾ ਬੋਲੂ ਦਵਾ ਦਾ ਸੇਲ ਖਾਲੀ ਬੱਕਰੀਆਂ ਨੂੰ ਭਰ ਦੂੰਗਾ। ਹਾਂ
ਤੇਰੇ ਨਸਲਾਂ ਦੇਖੀ
ਐ ਮੂਤ ਕੇ।
ਬੱਚੇ ਦੇਖੀ ਤੂੰ ਉਹਦੇ।
ਇਹਨੂੰ ਬਾਈ ਉਹ ਗੱਡੀ ਨਾਲ ਬੰਨ ਦੇ।
ਆਰ ਬੰਨਿਆ ਹੈ।
ਬਾਬਾ ਲੈ ਕਿੱਥੇ ਗੱਡੀ ਖੜਾ।
ਲਓ ਬਾਈ ਜੀ, ਟੈਸਟੀਕਲ ਵੀ ਕਰ ਰਿਹਾ ਬੱਕਰਾ ਨਾਲ ਹੁੰਦੇ।
ਉਹ ਤੂੰ ਮੇਰੇ ਪਰੇ ਕਰ ਦੂੰ। ਕਿੰਨੇ ਨਾਗ ਹੋ ਗਏ ਆਪਣੇ?
ਲਓ ਜੀ।
ਆਪਣੇ ਨਾਲ।